ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Mehak Boutique and Home Made video channel ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਠੀਕ ਰਹੋ, ਖੁਸ਼ ਰਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਮੇਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਕਮੈਂਟ ਵੀ ਜ਼ਰੂਰ ਕਰਿਓ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਜੀ। ਅੱਜ ਅਸੀਂ ਚੱਲੇ ਹਾਂ ਜੀ ਪਿੰਡ ਟੂਲ ਵਣਜਾਰੇ ਵਿਆਹ। ਉੱਥੇ ਭੂਆ ਜੀ ਵਿਆਹੇ ਹੋਏ ਨੇਗੇ ਤੇ ਉਹਨਾਂ ਦੀ ਬੇਟੀ ਦਾ ਵਿਆਹ ਹੈ ਜੀ। ਅਸੀਂ ਹੈਗੇ ਹਾਂ ਜੀ ਨਾਨਕੇ ਪਰਿਵਾਰ ਵੱਲੋਂ। ਤੁਹਾਨੂੰ ਵਿਆਹ ਦੀ ਵੀਡੀਓ ਦਿਖਾਵਾਂਗੇ ਜੀ, ਜਿਨ੍ਹਾਂ ਵਿੱਚ ਨਾਨਕੇ ਤੇ ਦਾਦਕਿਆਂ ਦਾ ਮੁਕਾਬਲਾ ਹੈਗਾ। ਦੇਖੋ ਪੂਰੀ ਵੀਡੀਓ। ਇਸ ਤੋਂ ਬਾਅਦ ਆਪਾਂ ਗਿੱਧਾ ਵੀ ਪਾਵਾਂਗੇ ਜੀ, ਨਾਨਕੇ ਤੇ ਦਾਦਕਾ ਮਿਲ ਗਿੱਧਾ ਪਾਊਗਾ। ਤੇ ਪੂਰੀ ਵੀਡੀਓ ਦੇਖ ਕੇ ਸਾਡੀ ਵੀਡੀਓ ਨੂੰ ਇੰਜੋਏ ਕਰੋ ਜੀ। ਹੁਣ ਜੀ ਆਪਾਂ ਚੱਲੇ ਆਂਗੇ ਤੇ ਪਹੁੰਚਦੇ ਆਂਗੇ ਭੂਆ ਜੀ ਦੇ ਪਿੰਡ। ਹੁਣ ਦੇਖੋ ਜੀ, ਆਪਾਂ ਟੂਲ ਵਣਜਾਰੇ ਦੇ ਅੱਡੇ ਤੇ ਪਹੁੰਚ ਚੁੱਕੇ ਆਂਗੇ ਤੇ ਹੁਣ ਆਪਾਂ ਸਾਰੇ ਇੱਥੇ ਫੋਟੋਜ਼ ਕਲਿੱਕ ਕਰਾਂਗੇ ਸਾਰੇ। ਇਸ ਤੋਂ ਬਾਅਦ ਆਪਾਂ ਫੋਟੋਜ਼ ਕਲਿੱਕ ਕਰਕੇ ਚੱਲਾਂਗੇ ਜੀ ਭੂਆ ਜੀ ਦੇ ਘਰ। ਦੇਖੋ ਜੀ, ਹੁਣ ਆਪਾਂ ਤੁਹਾਨੂੰ ਬੱਸ ਸਟੈਂਡ ਦਿਖਾਵਾਂਗੇ। ਟੂਲ ਵਣਜਾਰੇ ਦਾ ਬੱਸ ਸਟੈਂਡ ਬਹੁਤ ਵਧੀਆ ਬਣਿਆ ਹੋਇਆ ਜੀ। ਇੱਥੇ ਆਪਾਂ ਸਾਰਿਆਂ ਨੇ ਫੋਟੋਜ਼ ਤੇ ਵੀਡੀਓਜ਼ ਕਲਿੱਕ ਕੀਤੀਆਂ ਤੇ ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਸਾਰਾ ਪ੍ਰੋਗਰਾਮ। ਤੇ ਹੁਣ ਆਪਾਂ ਫੋਟੋਜ਼ ਕਲਿੱਕ ਕਰ ਲਈਆਂ ਨੇ, ਚੱਲਦੇ ਆਂਗੇ ਆਪਾਂ ਭੂਆ ਜੀ ਦੇ ਘਰ।
ਤੜਕੇ ਦੇ ਐਂ ਵੱਢ ਲਾਈ ਖੜੇ ਵੀ ਪਤਾ ਨਹੀਂ ਕੀ ਕਰਨਗੇ ਆ ਕੇ ਨਾਲ।
ਉਹ ਨਾ ਨਾ ਤਾਂ ਲੈ।
ਬਸ ਅਸੀਂ ਜਾਵਾਂਗੇ ਅਗਲੇ ਸਾਲ ਨਾਨਕ ਛੱਕ ਭਰਨ, ਜੇ ਜਿਉਂਦੇ ਰਹੇ ਤਾਂ ਗੱਲਾਂ ਕਰਨਗੇ ਲੋਕ ਵੀ ਆਏ ਨੇ।
ਦੇਖੋ ਜੀ ਹੁਣ ਨਾਨਕਿਆਂ ਤੇ ਦਾਦਕਿਆਂ ਦੀ ਟੱਕਰ।
ਆ ਮੇਰੇ ਨੂੰ ਪਾਈ।
ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਨਾਨਕੇ ਉਸ ਪਿੰਡੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ ਵੀ ਨਾ,
ਇਹਨਾਂ ਦੀ ਬਾਂਦਰ ਵਰਗੀ ਬੁੱਥੀ ਉੱਤੇ ਰੂਪ ਵੀ ਨਾ, ਇਹਨਾਂ ਦੀ ਬਾਂਦਰ ਵਰਗੀ ਬੁੱਥੀ ਉੱਤੇ ਰੂਪ ਵੀ ਨਾ।
ਲੰਮੀਆਂ ਦਾਦੀਆਂ ਦੇ ਕੁੜੀਆਂ ਸੋਹਣੀਆਂ ਨੇ, ਉੱਤੋਂ ਮਿੱਠੀਆਂ ਤੇ ਨਾਲ ਦੀਆਂ ਛੋਟੀਆਂ ਨੇ, ਉੱਤੋਂ ਮਿੱਠੀਆਂ ਤੇ ਨਾਲ ਦੀਆਂ ਛੋਟੀਆਂ ਨੇ, ਸੋਹਣੀਆਂ ਸੁਨੱਖੀਆਂ ਦਾਦੀਆਂ ਕੁੜੀਆਂ ਸੋਹਣੀਆਂ ਸੁਨੱਖੀਆਂ। ਉਸ ਪਿੰਡੋਂ ਜਿੱਥੇ ਜਿੱਥੇ ਤੂਤ ਵੀ ਆ, ਦਾਦਕੇ ਉਸ ਪਿੰਡੋਂ ਆਏ ਜਿੱਥੇ ਤੂਤ ਵੀ ਆ, ਇਹਨਾਂ ਦੇ ਸੋਹਣੇ ਸੋਹਣੇ ਮੁਖੜੇ ਉੱਤੇ ਰੂਪ ਵੀ ਆ, ਇਹਨਾਂ ਦੇ ਸੋਹਣੇ ਸੋਹਣੇ ਮੁਖੜੇ ਉੱਤੇ ਰੂਪ ਵੀ ਆ। ਲੈ ਕੇ ਚੱਲੀ ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ, ਗਵਾਂਢੀਓ ਚੋਰੀ ਚੋਰੀ ਚੱਲੀ। ਗਵਾਂਢੀਆਂ ਨਿਕਲ ਚੱਲੀ, ਹੱਥ 'ਚ ਲੈ ਕੇ ਡੱਬਾ, ਨੀ ਆਪ ਕਹੀ ਜਾਂਦੀ ਐ, ਹਾਏ ਓ ਮੇਰੇ ਰੱਬਾ, ਨੀ ਆਪ ਕਹੀ ਜਾਂਦੀ ਐ, ਹਾਏ ਓ ਮੇਰੇ ਰੱਬਾ। ਦਾਦਕੀ ਕੁੜੀਆਂ ਨਿਕਲ ਚੱਲੀ, ਨਾਨਕੇ ਮੁੰਡੇ ਨੂੰ ਹੱਥ ਕਰ ਗਈ, ਨੀ ਵੱਡ ਵੱਡ ਨਰਮੇ ਦੇ, ਨਰਮੇ ਦੇ ਹੱਥ ਕਰ ਗਈ, ਨੀ ਵੱਡ ਵੱਡ ਨਰਮੇ ਦੇ, ਨਰਮੇ ਦੇ ਵਿੱਚ ਵੜ ਗਈ, ਨੀ ਵੱਡ ਵੱਡ ਨਰਮੇ ਦੇ, ਨਰਮੇ ਦੇ ਵਿੱਚ ਵੜ ਗਈ। ਹੁਣ
ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਝੂਟਾ ਲੈਣਾ। ਨੂੰ ਵੇਚ ਕੇ ਅਸੀਂ ਐਰੋਪਲੇਨ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਝੂਟਾ ਲੈਣਾ। ਗੁੱਸਾ ਨਾ ਕਰਿਓ ਨਾਨਕਿਓ, ਅਸੀਂ ਇੱਕੋ ਹੀ ਝੂਟਾ ਲੈਣਾ।
ਪੈਟਰੋਲ ਪੰਪ ਤੇ ਚੋਰੀ ਹੋ ਗਈ, ਪੈਟਰੋਲ ਪੰਪ ਤੇ ਚੋਰੀ ਹੋ ਗਈ, ਹੋ ਗਿਆ ਤੇਲ, ਡੀਜੇ ਬੱਟੀ ਦਿਓ, ਪਿੱਛੇ ਨਾਨਕਾ ਮੇਲ, ਡੀਜੇ ਬੱਟੀ ਦਿਓ।
ਪਜਾਮਾ ਕਿੰਨਾ ਪਾਈਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ।
ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿੱਦਾਂ ਪਾਈਦਾ, ਪਾ ਕੇ ਪਜਾਮਾ ਨਾਲ ਉੱਤੋਂ ਦੀ ਕਮਾਈ ਦਾ, ਪਾ ਕੇ ਪਜਾਮਾ ਨਾਲ।
ਮੁੰਡੇ ਆਖਦੇ ਨੇ ਮਾਮੀ ਦੀਆਂ ਲੱਤਾਂ ਗੋਰੀਆਂ, ਮੁੰਡੇ ਆਖਦੇ ਨੇ ਮਾਮੀ ਦੀਆਂ ਲੱਤਾਂ ਗੋਰੀਆਂ, ਮਾਮੀ ਦੀਆਂ ਆਖਦੇ ਨੇ ਭੂਆ ਦੀਆਂ ਲੱਤਾਂ ਗੋਰੀਆਂ, ਮੁੰਡੇ ਆਖਦੇ ਨੇ ਭੂਆ ਦੀਆਂ ਲੱਤਾਂ ਗੋਰੀਆਂ।
ਦਾਦਕਿਆਂ ਦੀਆਂ ਰੋਣ ਕੁੜੀਆਂ,
ਮੁੰਡਾ ਨਾਨਕੇ ਮੇਲਦਾ ਸੋਹਣਾ।
ਦਾਦਕਿਆਂ ਦੀਆਂ ਰੋਣ ਕੁੜੀਆਂ,
ਨਾਨਕਿਆਂ ਦੀਆਂ ਰੋਣ ਕੁੜੀਆਂ, ਮੁੰਡੇ ਦਾਦਕੇ ਮੇਲਦੇ ਸੋਹਣੇ। ਨਾਨਕਿਆਂ ਦੀਆਂ ਰੋਣ ਕੁੜੀਆਂ, ਮੁੰਡੇ ਦਾਦਕੇ ਮੇਲਦੇ ਸੋਹਣੇ।
ਸੀਟੀ ਸੀਟੀ ਮੋਹੀ ਨੇ
ਪਹਿਲਾਂ ਸਿੱਖ ਕੇ ਆਉਣੀ ਸੀ ਬਈ।
ਜਵਾਬ ਦੇ ਦੇਣਾ।
ਬੋਲੀ ਤਾਂ ਸੁਣ ਪਾਉਣੀ ਨੀ ਆਉਂਦੀ, ਰੀਸ ਕਰਾ ਕੇ ਪਾਉਣੀ ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਉਣੀ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ ਜਾਉਣੀ, ਇਹਨਾਂ ਦਾਦਕਿਆਂ ਦੀ ਰੇਲ ਬਣਾ ਕੇ।
ਨਾਨਕੇ ਉਸ ਪਿੰਡੋਂ ਆਏ ਜਿੱਥੇ ਕੁੱਕੜ ਬੋਲੇ, ਨਾਨਕੇ ਉਸ ਪਿੰਡੋਂ ਆਏ ਜਿੱਥੇ, ਇਹਨਾਂ ਦੇ ਸਭ ਦੇ ਜੂਆਂ ਪਈਆਂ ਉੱਤੋਂ ਛੱਟੇ ਖੁੱਲੇ।
ਇਹਨਾਂ ਦਾਦਕਿਆਂ ਦੇ ਕੋਣ ਬਰਾਬਰ ਖੋਲੇ, ਇਹਨਾਂ ਦਾਦਕਿਆਂ ਦੇ ਕੋਣ ਬਰਾਬਰ ਖੋਲੇ, ਇਹਨਾਂ ਦਾਦਕਿਆਂ ਦੇ ਚੋਲਾਂ ਦੀ ਜੜਦੀ ਨੀ ਇਹਨਾਂ ਨਾਨਕਿਆਂ ਨੇ, ਚੋਲਾਂ ਦੀ ਜੜਦੀ ਨੀ ਇਹਨਾਂ ਨਾਨਕਿਆਂ ਨੇ, ਚੋਲਾਂ ਦੀ ਜੜਦੀ ਨੀ ਇਹਨਾਂ ਨਾਨਕਿਆਂ ਨੇ।
ਸਾਰੇ ਲੱਡੂ ਖਾ ਗਏ ਨਾਨਕੇ, ਸਾਰੇ ਲੱਡੂ ਖਾ ਗਏ ਨਾਨਕੇ, ਬਾਕੀ ਫਿਰਨ ਕੋਈ, ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ ਹੋਈ।
ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ ਹੋਈ, ਇਹਨਾਂ ਨਾਨਕਿਆਂ ਨੂੰ ਤਾਈਓ ਸ਼ੂਗਰ।
ਚਲੋ ਬਈ। ਪਾਈ ਨਾਨਕੀ ਕੁੜੀ ਨੇ ਬੋਲੀ ਪਾਈ, ਮੇਰਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ,
ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ। ਪਾਈ ਦਾ ਨਿਕਲ ਗਿਆ ਹਾਸਾ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਤੇਰੇ ਮੂੰਹ ਵਰਗਾ, ਸਾਡੇ ਕੱਟੇ ਦਾ ਡਾਸਾ ਤੇਰੇ ਮੂੰਹ ਵਰਗਾ। ਬੋਲੀ ਪਾਈ ਮੈਂ ਤਾਂ ਕੁੜੀਏ ਬੋਲੀ ਪਾਈ, ਮੈਂ ਤੂੰ ਜਵਾਬ ਸੁਣਾਵਾਂ ਤੇਰੀ
ਗੁੱਤ ਵਰਗੇ ਝੁੜਕਦੇ ਤੇ ਲਾਵਾਂ ਤੇਰੀ ਗੁੱਤ ਵਰਗੇ, ਝੁੜਕਦੇ ਤੇ ਲਾਵਾਂ ਤੇਰੀ ਗੁੱਤ ਵਰਗੇ, ਝੁੜਕਦੇ ਤੇ ਲਾਵਾਂ ਤੇਰੀ ਗੁੱਤ ਵਰਗੇ। ਪਾਈ ਤੂੰ ਤਾਂ ਮਾਮੀ ਬੋਲੀ ਪਾਈ, ਮੈਨੂੰ ਕਰਾਈਆਂ ਚੇਟਾਂ ਮੁੜ ਕੇ ਛੱਡ ਛੱਡੀਆਂ, ਤੂੰ ਤਾਂ ਦਾਦਕੀਏ ਬੋਲੀ ਪਾਈ, ਸਾਡੇ ਸੀਨੇ ਛੁਰੀ ਚਲਾਈ, ਮਾਂ ਤੇਰੀ ਨੂੰ ਲੈ ਕੇ ਚੋਰ, ਤੈਨੂੰ ਫਿਰ ਕਸਾਈ ਨੀ ਬਹਿ ਜਾ ਚੁੱਪ ਕਰਕੇ, ਬੋਲੀ ਨਾ ਪਾਈ ਨੀ ਬਹਿ ਜਾ ਚੁੱਪ ਕਰਕੇ, ਬੋਲੀ ਨਾ ਪਾਈ ਨੀ ਬਹਿ ਜਾ ਚੁੱਪ ਕਰਕੇ।
ਵੀਰੇ, ਉਧਰਲੇ ਪਾਸੇ ਹੋ ਜਾਓ, ਉਧਰਲੇ ਪਾਸੇ ਹੋ ਜਾਓ।
ਚੱਲਦੀ ਉੱਚੇ ਟਿੱਬੇ ਮੇਰੀ ਪੋਤੀ ਚੱਲਦੀ, ਨੀਵੇਂ ਕਰਦੀ ਮੇਰੇ ਤੋਰ ਸ਼ਕੀਨਾਂ ਦੀ।
ਤੂੰ ਕੀ ਜਾਣਦੀ ਬੇਟੇ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਬੇਟੇ ਤੋਰ ਸ਼ਕੀਨਾਂ ਦੀ।
ਕੀ ਸ਼ਬਦਾਂ ਨੇ ਕਰਨੀ ਰੀਸ ਵਿਆਹਾਂ ਦੀ, ਕੀ ਸ਼ਬਦਾਂ ਨੇ ਕਰਨੀ ਰੀਸ ਵਿਆਹਾਂ ਦੀ।
ਬਥੇਰੇ ਲੱਡੂ ਖਾਧੇ ਨੀ, ਬਥੇਰੇ ਲੱਡੂ ਵੰਡੇ,
ਤੇਰੇ ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਨੀ ਤੂੰ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ। ਵਾਰੀ ਵਾਸੀ ਖੱਟਣ ਗਿਆ ਸੀ, ਵਾਰੀ ਵਾਸੀ ਖੱਟਣ ਗਿਆ ਸੀ, ਫੜ ਕੇ ਲਿਆਂਦੀ ਲੋਈ, ਨੀ ਪੁੱਠੇ ਸਿੱਧੇ ਵਾਲਾਂ ਵਾਲੀ ਤੱਕ ਬਾਰਵੀਂ ਪਾਸ ਨਾ ਹੋਈ।
ਹੋ ਗਈ,
ਹੋ ਗਈ, ਹੋ ਗਈ। ਮੇਰੀ ਭੂਆ ਕਹਿ ਕੇ ਗਲ ਲੱਗੀ, ਮੇਰੀ ਭੂਆ ਕਹਿ ਕੇ ਗਲ ਲੱਗੀ। ਆਈ
ਵੀਰੇ, ਸਾਈਡ ਤੇ ਹੋ, ਉਧਰਲੇ ਪਾਸੇ ਹੋ।
ਪਲੀਆਂ ਇੱਕੋ ਘਰ ਵਿੱਚ ਜੰਮੀਆਂ ਪਲੀਆਂ, ਉੱਥੇ ਹੋਈਆਂ ਜਵਾਨ, ਭੂਆ ਭਤੀਜੀ ਦਾ ਸਭ ਤੋਂ ਵੱਧ ਪਿਆਰ, ਭੂਆ ਭਤੀਜੀ ਦਾ ਸਭ ਤੋਂ ਵੱਧ ਪਿਆਰ, ਭੂਆ ਭਤੀਜੀ ਦਾ। ਜੱਗ ਜਿਉਣ ਵੱਡੀਆਂ ਭਰਜਾਈਆਂ, ਪਾਣੀ ਮੰਗੇ ਦੁੱਧ ਦਿੰਦੀਆਂ। ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ ਭੈਣਾਂ ਭੈਣਾਂ ਨੱਚੀਆਂ, ਫੁੱਲਾਂ ਵਾਂਗੂ
ਨੱਚੀਆਂ, ਭੈਣਾਂ ਭੈਣਾਂ ਨੱਚੀਆਂ,
ਫੁੱਲਾਂ ਵਾਂਗੂ ਜੱਚੀਆਂ।
ਰਾਣੀਆਂ ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ ਨੱਚੀਆਂ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ।
ਨੱਚੀਆਂ ਫੁੱਲਾਂ ਵਾਂਗੂ ਜੱਚੀਆਂ, ਭੈਣਾਂ ਭੈਣਾਂ ਨੱਚੀਆਂ, ਫੁੱਲਾਂ ਵਾਂਗੂ ਜੱਚੀਆਂ।
ਦੋਵੇਂ ਨੱਚੀਏ, ਛੋਟੀ ਨਣਦ ਵੱਡੀ ਭਰਜਾਈ, ਆਪਾਂ ਦੋਵੇਂ ਨੱਚੀਏ, ਛੋਟੀ ਨਣਦ ਵੱਡੀ ਭਰਜਾਈ।
ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ, ਹੀਰ ਮਜਾਜਣ ਆਈ, ਰਸਤਾ ਛੋੜ ਦਿਓ।
ਕਰਕੇ ਨਾ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ, ਲੰਮੀ ਬਾਂਹ ਕਰਕੇ ਗੇੜਾ ਦੇ ਦੇ ਨੀ ਮੁਟਿਆਰੇ, ਲੰਮੀ ਬਾਂਹ ਕਰਕੇ। ਦੋਨੇ ਭੈਣਾਂ ਨੱਚੀਆਂ, ਸਹੁਰੇ ਨੱਚੀਆਂ, ਦਰਾਣੀਆਂ ਜਠਾਣੀਆਂ, ਦੋਨੇ ਭੈਣਾਂ ਨੱਚੀਆਂ। ਗੋਠ ਬਾਜਰਾ ਝੁੱਲ ਗੜੇ ਵਿੱਚ ਲੂਣ ਵੇ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਲੂਣ ਵੇ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ। ਸੱਸਾਂ ਸੱਸਾਂ, ਹਰ ਕੋਈ ਕਹਿੰਦਾ ਸੱਸਾਂ ਸੱਸਾਂ, ਸੱਸਾਂ ਕਿਹਨੇ ਬਣਾਈਆਂ? ਸਾਡੇ ਸਤਿਗੁਰ ਨੇ। ਹਰ ਕੋਈ ਕਹਿੰਦਾ ਨੂੰਹਾਂ ਨੂੰਹਾਂ, ਹਰ ਕੋਈ ਕਹਿੰਦਾ ਨੂੰਹਾਂ ਨੂੰਹਾਂ, ਨੂੰਹਾਂ ਕਿਹਨੇ ਬਣਾਈਆਂ? ਬਿੱਲੀਆਂ ਬਾਹਰਲੀਆਂ, ਘਰੋਂ ਕੱਢਣ ਨੂੰ ਆਈਆਂ ਬਿੱਲੀਆਂ। ਮਾਮਾ ਮਾਮਾ ਹਰ ਕੋਈ ਕਹਿੰਦਾ, ਮਾਮਾ ਮਾਮਾ ਹਰ ਕੋਈ ਕਹਿੰਦਾ, ਸੱਸਾਂ ਮਾਵਾਂ ਨਾਲੋਂ ਵੱਧ ਪਿਆਰ ਨੇ, ਪਾਣੀ ਵਾਰ ਕੇ ਉੱਤੋਂ ਦੀ ਪੀਂਦੀਆਂ ਨੇ, ਪਾਣੀ ਵਾਰ ਕੇ ਉੱਤੋਂ ਦੀ ਪੀਂਦੀਆਂ ਨੇ।